ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦਾ ਕੇਸਾਂ ਨਾਲ ਪਿਆਰ। ਇੱਕ ਦਿਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਸਜਾ ਕੇ ਬੈਠੇ ਹੋਏ ਸੀ ਤੇ ਕਾਫੀ ਸੰਗਤ ਵੀ ਦੀਵਾਨ ਵਿੱਚ ਬੈਠੀ ਹੋਈ ਸੀ। ਕੀ ਹੋਇਆ, ਗੁਰੂ ਗੋਬਿੰਦ ਸਿੰਘ ਜੀ ਦੀ ਨਜ਼ਰ ਇੱਕ ਸਿੱਖ ਤੇ ਪਈ। ਉਹਨਾਂ ਨੇ ਸਿੱਖ ਨੂੰ ਆਪਣੇ ਕੋਲ ਬੁਲਾਇਆ, ਉਸ ਸਿੱਖ ਨੂੰ ਬਹੁਤ ਪਿਆਰ ਦਿੱਤਾ, ਬਹੁਤ ਪਿਆਰ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਅੱਜ ਤੁਹਾਨੂੰ ਵੇਖ ਕੇ ਪਿਤਾ ਜੀ ਦੀ ਯਾਦ ਆ ਗਈ, ਕਿਉਂਕਿ ਆਪ ਜੀ ਦਾ ਮੁਹਾਂਦਰਾ ਪਿਤਾ ਜੀ ਨਾਲ ਬਹੁਤ ਮਿਲਦਾ ਜੁਲਦਾ ਹੈ। ਉਹਨਾਂ ਨੇ ਸਿੱਖ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ। ਜਦੋਂ ਉਹ ਸਿੱਖ ਆਪਣੇ ਘਰ ਪਹੁੰਚਿਆ ਤਾਂ ਸਿੱਖ ਨੇ ਆਪਣਾ ਜੋ ਚਿਹਰਾ ਸੀ ਸ਼ੀਸ਼ੇ ਵਿੱਚ ਵੇਖਿਆ। ਸ਼ੀਸ਼ੇ ਵਿੱਚ ਵੇਖਿਆ ਤਾਂ ਉਹ ਕੀ ਵੇਖਦਾ ਹੈ, ਬਾਕੀ ਤਾਂ ਸਭ ਕੁਝ ਠੀਕ ਹੈ, ਪਰ ਸਿੱਖ ਦੀ ਦਾੜ੍ਹੀ ਤੇ ਇੱਕ ਚਿੱਟੇ ਰੰਗ ਦਾ ਵਾਲ ਆਇਆ ਹੋਇਆ ਸੀ। ਸਿੱਖ ਦੀ ਸਾਰੀ ਦਾੜ੍ਹੀ ਕਾਲੀ ਸੀ, ਪਰ ਕਾਲੀ ਦਾੜ੍ਹੀ ਵਿੱਚ ਇੱਕ ਚਿੱਟੇ ਰੰਗ ਦਾ ਵਾਲ ਆਇਆ ਸੀ। ਸਿੱਖ ਨੇ ਉਸ ਚਿੱਟੇ ਰੰਗ ਦੇ ਵਾਲ ਨੂੰ ਪੱਟ ਦਿੱਤਾ, ਕਿਉਂਕਿ ਚਿੱਟੇ ਰੰਗ ਦਾ ਵਾਲ ਸਿੱਖ ਕਹਿੰਦਾ ਸੀ ਬਹੁਤ ਕੰਮ ਖਰਾਬ ਕਰਦਾ ਪਿਆ ਹੈ। ਸਿੱਖ ਨੇ ਚਿੱਟੇ ਰੰਗ ਦਾ ਵਾਲ ਪੱਟ ਕੇ ਸੁੱਟ ਦਿੱਤਾ ਤੇ ਜਦੋਂ ਉਹ ਸਿੱਖ ਦੁਬਾਰਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਗਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਵੱਲ ਪਿੱਠ ਕਰ ਲਈ, ਉਸ ਨੂੰ ਬੁਲਾਇਆ ਤੱਕ ਨਹੀਂ। ਤਾਂ ਸਿੱਖ ਨੇ ਦੁਬਾਰਾ ਫਿਰ ਮਹਾਰਾਜ ਜੀ ਕੋਲ ਗਿਆ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਉਸ ਨੂੰ ਬੁਲਾਇਆ ਨਹੀਂ, ਉਸ ਵੱਲ ਪਿੱਠ ਕਰ ਲਈ। ਤਾਂ ਜਦੋਂ ਦੀਵਾਨ ਸਮਾਪਤ ਹੋ ਗਿਆ ਤਾਂ ਸਿੱਖ ਨੇ ਮਹਾਰਾਜ ਤੋਂ ਪੁੱਛਿਆ ਕਿ ਅੱਜ ਕੀ ਹੋਇਆ, ਅੱਜ ਤੁਸੀਂ ਮੇਰੇ ਵੱਲ ਪਿੱਠ ਕਰ ਰਹੇ ਹੋ, ਮੈਨੂੰ ਬੁਲਾ ਨਹੀਂ ਰਹੇ। ਤਾਂ ਮਹਾਰਾਜ ਕਹਿਣ ਲੱਗੇ, ਸਿੱਖਾ, ਅੱਜ ਤੂੰ ਕੇਸਾਂ ਦੀ ਬੇਅਦਬੀ ਕਰਕੇ ਆਇਆ ਹੈ, ਅੱਜ ਤੂੰ ਕੇਸਾਂ ਦੀ ਬੇਅਦਬੀ ਕੀਤੀ ਹੈ, ਤੂੰ ਤੇਰੇ ਵਾਲਾਂ ਵਿੱਚ ਇੱਕ ਚਿੱਟੇ ਰੰਗ ਦਾ ਵਾਲ ਸੀ, ਤੂੰ ਉਸ ਨੂੰ ਪੱਟ ਕੇ ਅੱਜ ਕੇਸਾਂ ਦੀ ਬਹੁਤ ਹੀ ਜ਼ਿਆਦਾ ਬੇਅਦਬੀ ਕੀਤੀ ਹੈ, ਅੱਜ ਅਸੀਂ ਤੇਰੇ ਨਾਲ ਨਾਰਾਜ਼ ਹਾਂ, ਅੱਜ ਅਸੀਂ ਤੈਨੂੰ ਨਹੀਂ ਬੁਲਾਵਾਂਗੇ। ਇਹ ਸੀ ਇੱਕ ਛੋਟੀ ਜਿਹੀ ਕਥਾ ਤੇ ਤੁਸੀਂ ਕਮੈਂਟ ਕਰਕੇ ਦੱਸੋ ਇਸ ਕਥਾ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ। ਤੁਸੀਂ ਕਮੈਂਟ ਕਰਕੇ ਇਸ ਦਾ ਉੱਤਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।